ਜੋ ਸਾਡੀ ਦੇਸ਼ ਦੀ ਸਥਿਤੀ ਹੈ, ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬੇਰੁਜ਼ਗਾਰੀ ਵੱਡੀ ਪੱਧਰ ਉੱਤੇ ਵੱਧਦੀ ਜਾ ਰਹੀ ਹੈ। ਆਮ ਬੰਦਾ ਜਿਹਨੂੰ ਰੋਜੀ ਤੇ ਰੋਟੀ ਦੀ ਵੱਡੀ ਲੋੜ ਹੈ, ਉਹ ਸਿੱਖਿਅਤ ਨਹੀਂ ਹੈ, ਪਿੰਡਾਂ ਵਿੱਚ ਜ਼ਿਆਦਾ ਵੱਸਦਾ ਹੈ। ਉਹਦੀ ਜਿਸ ਤਰ੍ਹਾਂ ਮਾਣ ਸਨਮਾਨ ਨਾਲ ਬਾਂਹ ਫੜਨ ਦੀ ਗੱਲ ਸਾਡੇ ਸਾਰਿਆਂ ਦੇ ਸਾਹਮਣੇ ਹੋਣੀ ਚਾਹੀਦੀ ਹੈ, ਉਹਨੂੰ ਅਸੀਂ ਦੇਖ ਰਹੇ ਹਾਂ ਕਿ ਉਹ ਵਿਚਾਰਾ ਰੁਲਣਾ ਸ਼ੁਰੂ, ਬੇਹੱਦ ਰੁਲ ਰਿਹਾ ਹੈ। ਮਨਰੇਗਾ ਦੀ ਗੱਲ ਕਰ ਰਹੇ ਹਾਂ ਤੇ ਬਣਿਆ ਉਹਨਾਂ ਵਾਸਤੇ ਸੀ 100 ਦਿਨ ਦੇ ਰੁਜ਼ਗਾਰ ਦੀ ਗੱਲ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਇੱਥੇ ਅੰਕੜੇ ਪੇਸ਼ ਕੀਤੇ ਗਏ ਨੇ ਤੇ 100 ਦੀ ਥਾਂ ਤੇ ਆਪਾਂ ਕੀ ਦੇਖਿਆ ਕਿ 26-27 ਦਿਨਾਂ ਤੋਂ ਇਹ ਅੱਗੇ ਜਿਹੜਾ ਹੈ ਉਹ ਪਿਛਲੇ ਸਮੇਂ ਦੇ ਅੰਦਰ ਹੀ ਅਸੀਂ ਨਹੀਂ ਲੈ ਕੇ ਜਾ ਸਕੇ। ਹੁਣ ਇੱਥੇ ਇਹ ਗੱਲ ਫੇਲੀਅਰ ਦੀ ਕੀਤੀ ਗਈ ਕਿ ਸਰਕਾਰਾਂ ਨੇ, ਭਾਵੇਂ ਉਹ ਕੋਈ ਵੀ ਸਰਕਾਰ ਰਹੀ ਹੈ, ਰਾਜਨੀਤਿਕ ਕੋਈ ਵੀ ਧਿਰ ਹੈ, ਉਹ ਸਹੀ ਤਰ੍ਹਾਂ ਗਰੀਬ ਤੱਕ ਜੋ ਉਹਦਾ ਹੱਕ ਬਣਦਾ ਹੈ ਉਹ ਨਹੀਂ ਦੇਣਾ ਚਾਹੁੰਦੀ, ਉਹਨੂੰ ਵਰਤਣਾ ਚਾਹ ਰਹੀ ਹੈ। ਜੋ ਕੁੱਲ ਮਿਲਾ ਕੇ ਮੈਂ ਸੁਣਨ ਦੀ ਕੋਸ਼ਿਸ਼ ਕੀਤੀ ਹੈ, ਵਿਚਾਰਵਾਨਾਂ ਨੇ ਵਿਚਾਰ ਦਿੱਤੇ ਹੈ, ਤੇ ਇਹ ਸਾਰਾ ਇਹ ਕਦੋਂ ਬੰਦ ਹੋਏਗਾ? ਇਹ ਸਾਰੀ ਕਦੋਂ ਰੋਕਿਆ ਜਾ ਸਕਦਾ? ਸਾਡੇ ਸਾਹਮਣੇ ਸਵਾਲ ਬਹੁਤ ਵੱਡਾ ਇੱਕ ਪ੍ਰਸ਼ਨ ਹੈ ਕਿ ਅੱਜ ਗਰੀਬ ਦਾ ਸ਼ੋਸ਼ਣ, ਕਿਰਤੀ ਦਾ ਸ਼ੋਸ਼ਣ ਕਿਵੇਂ ਰੋਕਿਆ ਜਾ ਸਕਦਾ? ਤੇ ਜੇ ਕਿਰਤ ਨਹੀਂ ਹੈ ਤੇ ਬੰਦੇ ਦੀ ਕੀਮਤ ਨਹੀਂ। ਇੱਕ ਪਾਸੇ ਦੇਖਦੇ ਹਾਂ ਕਿ ਭਿਖਾਰੀ ਬਣਾ ਕੇ ਅਨਾਜ ਦਿੱਤਾ ਜਾ ਰਿਹਾ, ਉਹ 80 ਕਰੋੜ ਹੈ ਜਾਂ ਇਸ ਤੋਂ ਵੱਧ ਹੈ ਜਾਂ ਘੱਟ ਹੈ, ਕੁਝ ਵੀ ਹੈ। ਤੇ ਦੂਜੇ ਪਾਸੇ ਜਿਹੜੇ ਕੰਮ ਕਰ ਸਕਦੇ ਨੇ, ਜਿਨ੍ਹਾਂ ਨੂੰ ਮਨਰੇਗਾ ਦੇ ਨਾਂ ਤੇ ਥੱਲੇ ਕੰਮ ਮਿਲ ਰਿਹਾ ਸੀ, ਹਾਂ, ਜੇ ਉਹਦੇ 'ਚ ਕੋਈ ਉਹਨਾਂ ਦੇ ਹੱਕ ਵਿੱਚ ਕੋਈ ਬਿਹਤਰੀ ਸੌਖਾ ਢੰਗ ਕੋਈ ਹੋਰ ਕੀਤਾ, ਸਰਲ ਕੀਤਾ ਜਾ ਸਕਦਾ ਸੀ, ਤੇ ਉਹਨੂੰ ਬਿਨਾਂ ਕਿਸੇ ਹੋਰ ਚਾਲ ਦੇ ਜਾਂ ਬਦਲਾਅ ਦੇ ਕਰ ਦੇਣਾ ਚਾਹੀਦਾ ਸੀ, ਨਾ ਕਿ ਉਹਦੇ 'ਚ ਕੋਈ ਆਪਣੀ ਮਨਸ਼ਾ ਜਿਹੜੀ ਉਹਨੂੰ ਕਿਸੇ ਨਾ ਸਿੱਧੇ ਪੁੱਠੇ ਢੰਗ ਨਾਲ ਵਿਚਕਾਰ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ। ਕਿਉਂਕਿ ਵਰਤਮਾਨ ਸਮੇਂ ਅਸੀਂ ਦੇਖ ਰਹੇ ਹਾਂ, ਕੇਂਦਰੀ ਹਕੂਮਤ ਜਿਹੜੀ ਹੈ ਉਹ ਲੋਕਤੰਤਰ ਦੇ ਜਿਹੜੇ ਸਾਡੇ ਨਿਯਮ ਨੇ ਉਹਨਾਂ ਦੇ ਮੁਤਾਬਕ ਨਾ ਚੱਲ ਕੇ ਉਹ ਆਪਣਾ ਤਾਨਾਸ਼ਾਹੀ ਰਵੱਈਆ ਦੇ ਮੁਤਾਬਕ ਕੰਮ ਕਰਨ ਦਾ ਜਿਹੜਾ ਸੁਭਾਅ ਦਾ ਸਾਡੇ ਸਾਹਮਣੇ ਉਜਾਗਰ। ਵੈਸੇ ਤਾਂ ਕੁਝ ਵੀ ਪਿੱਛੇ ਵੀ ਅਸੀਂ ਦੇਖੇ, ਕਾਂਗਰਸ ਦੇ ਵੇਲੇ ਵੀ ਦੇਖਿਆ, ਉਦੋਂ ਵੀ ਇੰਦਰਾ india ਬਣ ਗਈ ਸੀ ਤੇ india ਇੰਦਰਾ ਹੋ ਗਿਆ ਸੀ, ਤੇ ਹੁਣ ਵੀ ਮੋਦੀ ਦੇਸ਼ ਹੋ ਗਏ ਤੇ ਦੇਸ਼ ਮੋਦੀ ਹੋ ਗਿਆ। ਇਹ ਇੱਕ ਸਾਡੇ ਸਾਹਮਣੇ ਸੰਤਾਪ ਹੈ। ਇਹ ਗੁਰੂਆਂ ਦਾ punjab ਕਿੱਥੇ? ਇਹ ਪੰਜਾਬੀਆਂ ਦਾ punjab ਕਿੱਥੇ?
ਅਸੀਂ ਤੇ ਲੋਕਾਂ ਨੂੰ ਜ਼ਿੰਦਗੀਆਂ ਦਿੰਦੇ ਸੀ ਤੇ ਅਸੀਂ ਨੌਜਵਾਨੀ ਨੂੰ ਆਪਣੇ ਟਰੈਪ ਵਿੱਚ ਲੈ ਕੇ ਮਾਰਨਾ ਸ਼ੁਰੂ ਕਰ ਦਿੱਤਾ। ਉਹਦੇ ਮਾਪਿਆਂ ਨੂੰ ਗਲਤ ਤਰ੍ਹਾਂ ਵਰਤਣ ਦੀ ਅਸੀਂ ਇਸ ਤਰ੍ਹਾਂ ਦੀ ਦਿਸ਼ਾ ਵਿੱਚ ਚੱਲ ਗਏ ਹਾਂ। ਤੇ ਆਉਣ ਵਾਲਾ ਕੱਲ੍ਹ ਸਾਡਾ ਕਿਸ ਤਰ੍ਹਾਂ ਦਾ ਹੈ? ਕੌਣ ਕੰਮ ਕਰੇਗਾ? ਲੜੇਗਾ ਕੌਣ? ਸਿਆਸੀ ਪਾਰਟੀ ਲੜ ਹੀ ਨਹੀਂ ਸਕਦੀਆਂ। ਉਹ ਤੇ ਆਪਣੇ ਢੰਗ ਦੀਆਂ ਜਿੱਥੇ ਮਰ ਗਈਆਂ ਉਹਨਾਂ ਨੇ ਤੇ ਜੋ ਕਰ ਰਹੀਆਂ ਨੇ ਸਾਡੇ ਸਾਹਮਣੇ ਪਿਆ ਹੋਇਆ। ਹੁਣ ਤੇ ਸੱਤਾ ਚਾਹੀਦੀ ਹੈ, ਪੁੱਠੇ ਸਿੱਧੇ ਢੰਗ ਨਾਲ ਵਰਤ ਕੇ ਸੱਤਾ ਤੇ ਬਹਿ ਜਾਓ ਤੇ ਲੋਕਾਂ ਦਾ ਸ਼ੋਸ਼ਣ ਕਰੀ ਜਾਓ। ਅੱਜ ਅਸੀਂ ਆਪਣੇ punjab ਦੇ ਬਾਰੇ ਕਿਸ ਤਰ੍ਹਾਂ ਦੇਖਾਂਗੇ? ਮੈਨੂੰ ਤੇ ਉਹ ਬੱਚੀ ਦੇ ਬਾਰੇ ਉਹਦੀ ਮਾਂ ਨੇ ਦੱਸਿਆ, ਮੇਰੀ ਤੇ ਰੂਹ ਕੰਬ ਗਈ ਕਿ ਅਸੀਂ ਉਹ ਧੀ ਜਿਹਨੂੰ ਅਸੀਂ ਪਾਲ ਰਹੇ ਸੀ, ਪੜ੍ਹਾ ਰਹੇ ਸੀ ਕਿ ਕੱਲ੍ਹ ਜੱਜ ਦੀ ਕੁਰਸੀ ਤੇ ਬਣੇਗੀ, ਕੋਈ ਸੱਚ ਦੀ ਆਵਾਜ਼ ਬਣੇਗੀ, ਇਨਸਾਫ ਦੀ ਆਵਾਜ਼ ਬਣੇਗੀ, ਤੇ ਜੇ ਅੱਜ ਉਹਨੂੰ ਰਾਹ ਜਾਂਦਿਆਂ ਜਾਂਦਿਆਂ ਅਜੇ 24 ਸਾਲ, 25 ਸਾਲ ਦੀ ਹੋਈ ਹੋਈ, ਉਹਨੂੰ ਅਸੀਂ ਮਾਰ ਕੇ ਸੁੱਟ ਦਿੱਤਾ ਹੈ। ਤੇ ਇਹ ਕੀ ਕਰ ਰਹੇ ਅਸੀਂ ਆਉਣ ਵਾਲੇ ਕੱਲ੍ਹ ਵਾਸਤੇ? ਕੌਣ ਕਿਹਨੂੰ ਅੱਗੇ ਬਾਂਹ, ਪਹਿਲੇ ਤਾਂ ਕੋਈ ਬਾਂਹ ਹੀ ਨਹੀਂ ਫੜਦਾ ਕਿਸੇ ਦੀ, ਪੈਸਾ ਕੋਈ ਦੇਣ ਲਈ ਤੇ ਵਿਦਿਆ ਦੇ ਨਾਂ ਤੇ ਪੈਸਾ ਦੇਣਾ ਹੀ ਨਹੀਂ ਕੋਈ ਚਾਹੁੰਦਾ। ਜੇ ਕੋਈ ਦਿੰਦਾ ਤੇ ਉਹਦੇ ਇਸ ਤਰ੍ਹਾਂ ਮਾਰ ਦਿੱਤੇ ਜਾਣਗੇ ਸਾਡੇ ਬੱਚੇ, ਤੇ ਫਿਰ ਕਿੱਥਾਂ ਅਸੀਂ ਉਹਨਾਂ ਨੂੰ ਅੱਗੇ ਚੱਲਾਂਗੇ? ਇਹ ਵੱਡਾ ਗੰਭੀਰ ਮੁੱਦਾ ਹੈ। ਤੇ ਮੈਂ ਤੇ ਮਾਂ ਨਾਲ ਲੜਿਆ ਕਿ ਤੁਸੀਂ ਦੱਸੋ, ਜੇ ਤੁਹਾਨੂੰ ਜਾਪਦਾ ਕਿ ਤੁਹਾਡੀ ਧੀ ਤੁਹਾਡੇ ਹੱਥੋਂ ਨਿਕਲ ਗਈ, ਕੋਈ ਖੋਹ ਕੇ ਲੈ ਗਿਆ ਤੁਹਾਡੇ ਕੋਲੋਂ। ਮੈਂ ਕਿਹਾ ਪਟਿਆਲੇ ਪੜ੍ਹਦੇ ਪੜ੍ਹਦੇ ਲੁਧਿਆਣੇ ਕਿਵੇਂ ਆ ਗਈ? ਪੜ੍ਹਾਈ ਤੇ ਪਟਿਆਲੇ ਹੋਣੀ ਸੀ, ਪੈਸੇ ਤੇ ਪਟਿਆਲੇ ਯੂਨੀਵਰਸਿਟੀ ਭਰ ਰਹੇ ਹਾਂ, ਹੋਸਟਲ ਉਹਨੂੰ ਪਟਿਆਲੇ ਲੈ ਕੇ ਦਿੱਤਾ, ਪਟਿਆਲੇ ਉਹਨੇ ਸਾਰੀ ਉਹਨੇ ਕੰਮ ਚੱਲਿਆ, ਉਹ ਲੁਧਿਆਣੇ ਕਦੋਂ ਆਈ ਸਾਨੂੰ ਸੂਚਨਾ ਤੱਕ ਵੀ ਨਹੀਂ ਹੈ। ਤੇ ਇਹਦੇ ਵਾਸਤੇ ਮੈਂ ਤੇ ਮਾਂ ਨੂੰ ਵਾਪਸ ਤੇ ਅਸੀਂ ਨਹੀਂ ਲਿਆ ਸਕਦੇ, ਪਰ ਸਾਡੇ ਵਾਸਤੇ ਬਹੁਤ ਇੱਕ ਅੱਜ ਮੇਰੇ ਲਈ ਤੇ ਸੱਚੀ ਮੁੱਚੀ ਜਿਹੜਾ ਹੈ ਕਿ ਮੇਰੀ ਇਸ ਤਰ੍ਹਾਂ ਜਾਪਦਾ ਕਿ ਮੇਰੀ ਆਪਣੀ ਪੋਤਰੀ ਹੁੰਦੀ ਹੈ ਜਾਂ ਬੱਚਾ ਆਪਣਾ ਹੁੰਦਾ ਹੈ, ਜਿਹਨੂੰ ਅਸੀਂ ਪਾਲ ਪੜ੍ਹਾ ਰਹੇ ਹੁੰਦੇ ਹਾਂ ਤੇ ਤੁਰ ਗਈ ਹੈ, ਤੇ ਅਸੀਂ ਉਹਦੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਨੇ ਉਹ ਹਮ ਉਮਰ ਵਾਲੇ ਕੀ ਕਰ ਸਕਦੇ ਹਾਂ? ਤੇ ਇਸ ਕਰਕੇ ਮੈਂ ਤੇ ਜੋ ਇਸ ਮਨ ਤੁਹਾਡੇ ਕੋਲ ਖਲੋਤਾ ਹਾਂ, ਇਹ ਆਵਾਜ਼ ਬਣੀ ਹੈ ਕੋਈ ਤੇ ਜੋ ਕੁਝ ਵੀ ਅਸੀਂ ਦੂਜੇ ਬਚ ਸਕਦੇ ਉਹਦੇ ਵੀ ਆਵਾਜ਼ ਉਠਾਈਏ। ਜਿਹੜੇ ਇਹੋ ਜਿਹੇ ਕਾਤਲ ਇਸ ਤਰ੍ਹਾਂ ਦੇ ਪੈਦਾ ਹੋ ਗਏ ਨੇ, ਇਹਨਾਂ ਦੀ ਜ਼ੁਬਾਨ ਬੰਦ ਕਰਨ ਲਈ, ਇਹਨਾਂ ਦੇ ਰਾਹ ਰੋਕਣ ਲਈ ਕੋਈ ਨਾ ਕੋਈ ਸਾਡੇ ਇੱਥੇ ਮਨੁੱਖੀ ਅਧਿਕਾਰ ਸੰਗਠਨ ਬਣੇ ਆ, ਡਾਕਟਰ ਜੱਜ ਸਾਹਿਬ ਅੱਗੇ ਲੱਗੇ ਨੇ, ਤੇ ਉਹਦੇ ਵਾਸਤੇ ਕੋਈ ਪੂਰੇ punjab 'ਚ ਰੌਲਾ ਰੱਪਾ ਪਾਈਏ, ਕੋਈ ਗੱਲ ਕਰੀਏ। ਇਹਦੋਂ ਵੱਧ ਤੇ ਕੋਈ ਮੈਨੂੰ ਨਹੀਂ ਜਾਪਦਾ ਕਿ ਸਾਡੇ ਨਾਲ ਕੁਝ ਹੋਰ ਹੋ ਸਕਦਾ ਹੈ। ਇੱਕ ਸਾਲ ਤੋਂ ਅਫਸੋਸ ਹੈ ਕਿ ਸਾਡੇ ਬੱਚੇ ਬਾਣੀ ਤੋਂ ਟੁੱਟ ਗਏ, ਇਤਿਹਾਸ ਤੋਂ ਟੁੱਟ ਗਏ। ਬਾਣੀ ਇਤਿਹਾਸ ਤੋਂ ਟੁੱਟ ਜਾਣ ਕਰਕੇ ਵੀ ਇਹੋ ਜਿਹੇ ਗਲਤ ਪਾਸੇ ਨੂੰ ਜ਼ਿਆਦਾ ਜਾਣ ਦਾ ਸਾਡਾ ਜਿਹੜਾ ਮਹਾਨ ਹੈ ਉਹ ਆ ਗਿਆ। ਇਹਨੂੰ ਵੀ ਕਿਸ ਤਰ੍ਹਾਂ ਅਸੀਂ ਵਿਚਾਰ ਦਾ ਹਿੱਸਾ ਬਣਾ ਕੇ ਸੰਭਾਲ ਸਕੀਏ। ਬਹੁਤ ਧੰਨਵਾਦ ਜੀ, ਤੁਸੀਂ ਮਾਣ ਸਨਮਾਨ ਦਿੰਦੇ ਹੋ। ਡਾਕਟਰ ਸਾਹਿਬ ਦਾ ਧੰਨਵਾਦ ਹੈ। ਇਹਨਾਂ 11 ਤਰੀਕ ਬਾਰੇ ਪੁੱਛਿਆ ਕਿ ਤੁਸੀਂ ਆ ਸਕਦੇ ਹੋ, ਤੇ ਜਦੋਂ ਡਾਕਟਰ ਸਾਹਿਬ ਕਹਿ ਦੇਣ ਤੇ ਮੱਲੋ ਮੱਲੀ ਫਰਜ਼ ਬਣਦਾ ਹੈ ਕਿ ਅਸੀਂ 100 ਵਾਲ ਭੰਨ ਕੇ ਵੀ ਆਈਏ, ਕਿਉਂਕਿ ਸਾਡੀ ਇੱਕ ਦੂਜੇ ਦੀ ਅਸੀਂ ਰੂਹ ਬਣ ਕੇ ਸਾਥ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਖੇਚਲ ਕੀਤੀ ਹੈ। ਆਪਾਂ ਇਸ ਤੋਂ ਅੱਗੇ ਵਧੀਏ, ਇਹਦੇ ਬਾਰੇ ਵੱਡੇ ਪੱਧਰ ਤੇ ਸੋਚੀਏ। ਜਿਹੜੀ ਚਰਚਾ ਅੱਜ ਇੱਥੇ ਕੀਤੀ ਹੈ ਡੈਮੋਕ੍ਰੈਟਿਕ ਫਰੰਟ ਵੱਲੋਂ, ਜਿਹੜੀ ਕੋਸ਼ਿਸ਼ ਹੋ ਰਹੀ ਹੈ, ਆਈਡੀਪੀ ਵੱਲੋਂ ਕੋਸ਼ਿਸ਼ ਕਰ ਰਹੀ, ਧੰਨਵਾਦ ਹੈ। ਔਰ ਇਹ ਵੱਡੀ ਆਵਾਜ਼ ਬਣ ਸਕੇ ਪੂਰੇ ਕਿਸਾਨ ਜਥੇਬੰਦੀਆਂ ਦੀ ਗੱਲ, ਮਜ਼ਦੂਰਾਂ ਦੀ ਗੱਲ ਜਿਹੜੀ ਮਨਪ੍ਰੀਤ ਕੌਰ ਕਰ ਰਹੀ ਹੈ। ਮਨਪ੍ਰੀਤ ਕੌਰ ਜੀ, ਗੁਰੂ ਕਰੇ ਕਿਤੇ ਕਿਸਾਨ ਤੇ ਮਜ਼ਦੂਰ ਸੱਚੀ ਮੁੱਚੀ ਇਕੱਠੇ ਹੋਣ, ਪਰ ਇਹ ਵੀ ਬੜਾ ਖਤਰਨਾਕ ਖੇਡ ਹੈ। ਹਾਂਜੀ, ਕਿਸਾਨਾਂ ਨੂੰ ਮਜ਼ਦੂਰਾਂ ਦੀ ਸਾਰ ਲੈਣ ਦੀ ਅੰਦਰੋਂ ਇਸ ਤਰ੍ਹਾਂ ਜਾਪਦਾ ਕਿ ਜਿਵੇਂ ਲੋੜ ਨਹੀਂ ਰਹਿ ਗਈ। ਉਹ ਜਿਵੇਂ ਕਹਿੰਦੇ, ਡਾਕਟਰ ਸਾਹਿਬ ਵੀ ਕਹਿੰਦੇ ਨਾ, ਹਰਮੀਤ ਸਿੰਘ ਕਹਿੰਦੇ, ਉਹ ਜਿਹੜਾ ਕਿਤੇ ਹਿੱਸੇਦਾਰ ਹੁੰਦਾ ਸੀ ਕਿਸਾਨ ਦਾ, ਅੱਜ ਉਹ ਦਿਹਾੜੀਦਾਰ ਬਣ ਗਏ, ਤੇ ਦਿਹਾੜੀਦਾਰ ਬਣ ਕੇ ਉਹਦੀ ਕਦਰ ਜਿਹੜੀ ਹੈ ਕਿਸਾਨ ਦੇ ਮਨ ਵਿੱਚੋਂ ਕਿ ਜਿਹੜਾ ਖੇਤ ਮਜ਼ਦੂਰ ਜੀ ਸੀ ਨਾ, ਉਹਦੀ ਕਦਰ ਖਤਮ ਹੋ ਚੁੱਕੀ ਹੋਈ ਹੈ। ਤੇ ਕਦਰ ਖਤਮ ਹੋਣ ਕਰਕੇ ਅੱਜ ਜਿਹੜੀ ਸਾਡੀ ਜਿਹੜੀ ਹੈ ਨਾ, ਉਹ ਸਾਂਝ ਨਹੀਂ ਪੈ ਰਹੀ। ਹੁਣ ਸਵਾਰਥ ਹੀ ਸਵਾਰਥ ਹੈ, ਤੇ ਸਵਾਰਥ ਕਦੀ ਇਸ ਨੂੰ ਇਕੱਠਿਆਂ ਨਹੀਂ ਹੋਣ ਦਿੰਦਾ। ਇਨਸਾਨੀਅਤ ਦੀਆਂ ਸਾਂਝਾਂ ਹੁੰਦੀਆਂ ਨੇ। ਜਦੋਂ ਕਦੀ ਬੋਲ ਦੇ ਉੱਤੋਂ ਧੜੀਆਂ ਤੋਲ ਤੋਲ ਕੇ ਵੰਡਦੇ ਹੁੰਦੇ ਸੀ, ਦਾਣੇ ਵੰਡ ਕੇ ਜਾਂਦੇ, ਉਹ ਸਾਂਝ ਹੋਇਆ ਕਰਦੀ ਸੀ। ਹਰ ਬੰਦੇ ਨੂੰ ਉੱਥੋਂ ਹੀ ਮਿਲਦੀ, ਲੁਹਾਰ ਨੂੰ ਵੀ ਉੱਥੋਂ ਮਿਲਦੇ, ਠਠਿਆਰ ਨੂੰ ਵੀ ਉੱਥੋਂ ਮਿਲਦਾ ਸੀ, ਘੁਮਿਆਰ ਨੂੰ ਵੀ ਉੱਥੋਂ ਮਿਲਦਾ, ਚਮਿਆਰ ਨੂੰ ਵੀ ਉੱਥੋਂ ਮਿਲਦਾ ਸੀ। ਇੱਕੋ ਬੋਲ ਜਿਹੜਾ ਸੀ ਨਾ, ਦਾਦਾ ਵੰਡਿਆ ਕਰ, ਇੱਕੋ ਬੋਲ ਤੋਂ ਸਭ ਨੂੰ ਦਾਣੇ ਮਿਲਦੇ ਸਨ। ਔਰ ਸਿਲਸਿਲਾ ਮਰ ਗਿਆ, ਮਾਰ ਦਿੱਤਾ ਗਿਆ, ਕਿਤੇ ਮੁੜ ਕੇ ਦੁਬਾਰਾ ਬੋਲ ਲੱਗਣਗੇ ਕਿ ਨਹੀਂ ਲੱਗਣਗੇ, ਪਤਾ ਨਹੀਂ, ਆਉਣ ਵਾਲੀ ਕੱਲ੍ਹ ਦੀ ਪੀੜ੍ਹੀ ਦੇ ਲੇਖੇ ਜੋਖੇ ਨੇ। ਇਹ ਬੜਾ ਕੁਝ ਅਸੀਂ ਮਾਰ ਲਿਆ ਹੋਇਆ ਹੈ, ਜਿੱਥੋਂ ਜੀ ਸਾਡੇ ਸਭ ਇਕੱਠੇ ਤੁਰਦੇ ਸੀ, ਉਹ ਤਨ ਤੇ ਉਹ ਬਜ਼ੁਰਗਾਂ ਦੇ ਬੋਲ ਹੀ ਉਹ ਹੋਰ ਤਰ੍ਹਾਂ ਦੇ ਹੁੰਦੇ ਸਨ। ਆਹੋ, ਧੰਨਵਾਦ ਜੀ ਫੇਰ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।